ਥਾਣਾ ਸਦਰ ਦੇ ਵਿੱਚ ਪਹੁੰਚੇ ਕੁਝ ਬਰਾਤੀਆਂ ਨੇ ਦੱਸਿਆ ਕਿ ਉਹ ਸਵੇਰੇ ਖੰਨਾ ਦੇ ਨਵੇਂ ਪਿੰਡ ਰਾਜਗੜ੍ਹ ਵਸੀ ਪਠਾਣਾ ਦੇ ਵਿੱਚ ਬਰਾਤ ਲੈ ਕੇ ਗਏ ਸੀ। ਬਰਾਤ ਪਹੁੰਚਣ ਦੇ ਵਿੱਚ ਦੇਰੀ ਹੋ ਗਈ। ਉਸ ਤੋਂ ਬਾਅਦ ਫੋਟੋ ਕਰਵਾਉਣ ਦੇ ਵਿੱਚ ਵੀ ਕੁਝ ਸਮਾਂ ਲੱਗ ਗਿਆ। ਇਸੇ ਦੌਰਾਨ ਕੁੜੀ ਵਾਲਿਆਂ ਦੇ ਵੱਲੋਂ ਕਿਸੇ ਨੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ। ਫਿਰ ਵੀ ਕਿਸੇ ਤਰੀਕੇ ਦੇ ਨਾਲ ਅਸੀਂ ਕੁੜੀ ਦੀ ਵਿਦਾਈ ਕਰਵਾਉਣ ਦੇ ਲਈ ਉੱਥੇ ਪਹੁੰਚੇ। ਐਨੇ ਦੇ ਵਿੱਚ ਕੁਝ ਵਿਅਕਤੀਆਂ ਨੇ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ 8-10 ਲੋਕਾਂ ਨੂੰ ਸੱਟਾਂ ਵੀ ਲੱਗੀਆਂ ਨੇ। ਉਹਨਾਂ ਦੱਸਿਆ ਕਿ ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਉਹ ਹਮਲਾ ਕਰਨ ਦੀ ਵਜ੍ਹਾ ਕੀ ਸੀ। ਇਸੇ ਦੌਰਾਨ ਬਰਾਤੀਆਂ ਨੇ ਰਿਸ਼ਤਾ ਕਰਵਾਉਣ ਵਾਲੇ ਵਿਅਕਤੀ ਦੇ ਉੱਤੇ ਹਮਲੇ ਕਰਨ ਦਾ ਦੋਸ਼ ਲਗਾਇਆ ਹੈ ਅਤੇ ਨਾਲ ਹੀ ਉਸ ਨੂੰ ਨਸ਼ੇੜੀ ਵੀ ਦੱਸਿਆ ਹੈ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਅਸੀਂ ਕੁੜੀ ਵਿਦਾ ਕਰਾਉਣ ਦੇ ਲਈ ਖੜੇ ਸੀਗੇ ਜੀ ਪਿੰਡ ਵਾਲਿਆਂ ਦੇ ਕੋਲ। ਸਾਡੇ ਸਾਰਾ ਪਿੰਡ ਪਹਿਲਾਂ ਮੰਨ ਲਓ ਸਵੇਰੇ ਜਦ ਅਸੀਂ ਗਏ ਆ ਬਰਾਤ ਲੈ ਕੇ, ਇਹ ਪਿੰਡ ਨਵੇਂ ਪਿੰਡ ਰਾਜ, ਠੀਕ ਹੈ, ਬਰਾਤ ਲੈ ਕੇ ਸਵੇਰੇ ਗਏ ਆ।
ਕਿਹੜੇ ਪਿੰਡ ਦੀ ਗੱਲ ਹੈ ਜੀ ਇਹ?
ਉਹ ਸਵੇਰ ਤੋਂ ਖੰਡੇ ਖੁੰਦੇ ਵੀ ਤੁਸੀਂ 11:30 ਵਜੇ ਕਿਉਂ ਆਏ ਹੋ? ਅਸੀਂ ਕਿਹਾ ਵੀ ਚਲੋ ਅੱਧਾ ਪੌਣਾ ਘੰਟਾ ਬਰਾਤ ਲੇਟ ਹੋਏ ਜਾਂਦੀ ਹੈ ਜੀ ਸਵੇਰੇ। ਫਿਰ ਉਹਦੇ ਬਾਅਦ ਅਸੀਂ ਕੁੜੀ ਦੇ ਪੋਜ ਕਰਾਉਣ ਲੱਗ ਗਏ। ਪੋਜ ਕਰਾਉਣ ਤੋਂ ਬਾਅਦ ਕਹਿੰਦੇ ਤੁਸੀਂ ਨਵਾਂ ਸਿਸਟਮ ਚਲਾਇਆ ਵੀ ਪੋਜ ਤੁਸੀਂ ਕਰਾ ਨਹੀਂ ਸਕਦੇ। ਉਸ ਟਾਈਮ ਜਿਹੜਾ ਮੁੰਡਾ ਸਾਡਾ ਮੁੰਡੇ ਦਾ ਮਾਮਾ ਸੀਗਾ, ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ ਚਲੋ ਅਸੀਂ ਬਰਦਾਸ਼ਤ ਕਰੀ ਗਏ ਵੀ ਚਲੋ ਕੋਈ ਨਹੀਂ, ਅਸੀਂ ਕੁਛ ਨਹੀਂ ਕਹਿਣਾ ਜੀ ਕਿਸੇ ਨੂੰ, ਚੁੱਪ ਕਰੇ ਖੜੇ ਰਹੇ, ਸੁਣੀ ਗਏ। ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਵੀਰੇ ਇੱਕਣਾ ਬੋਲਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਮੇਰਾ ਭਾਈ ਆ, ਭੂਆ ਜੀ ਦਾ ਮੁੰਡਾ। ਉਹ ਤੋਂ ਬਾਅਦ ਅਸੀਂ ਚਲੇ ਗਏ ਜੀ ਵੀ ਰੋਟੀ ਖਾਣ ਲੱਗ ਗਏ, ਸਾਰੀ ਬਰਾਤ ਸ਼ਗਨ ਪੈਣ ਲੱਗ ਗਿਆ। ਸ਼ਗਨ ਪੈਣ ਤੋਂ ਬਾਅਦ ਅਸੀਂ ਨੱਚਣ ਟੱਪਣ ਲੱਗ ਗਏ। ਉਹਦੇ ਬਾਅਦ ਅਸੀਂ ਕੁੜੀ ਬਰਾਤ ਕਿਹਾ ਮੁੰਡੇ ਨੂੰ, ਮੈਂ ਆਪਣੇ ਭਾਈ ਨੂੰ ਕਿਹਾ ਵੀ ਗੱਡੀ ਲਿਆ, ਆਪਾਂ ਕੁੜੀ ਵਿਦਾ ਕਰਕੇ ਲੈ ਚੱਲੀਏ। ਅਸੀਂ ਇੰਨੀ ਗੱਲ ਕਹੀ ਨਹੀਂ ਜੀ, ਮੁੰਡਾ ਗੱਡੀ ਲੈਣ ਚੱਲੀਗਾ। ਗੱਡੀ ਲੈਣ ਗਏ, ਉਹਨੂੰ ਫੇਰ ਭੈਣ ਦੀ ਗਾਲ ਕੱਢਤੀ ਉਹਨੇ ਵਿਚੋਲਿਆਂ ਵਾਲੇ ਮੁੰਡਾ ਕੁੜੀ ਵਾਲਿਆਂ ਦੇ ਗਵਾਂਢੀ ਪਰਿਵਾਰ ਨੇ ਗੱਡੀ। ਉਸ ਤੋਂ ਬਾਅਦ ਸਾਨੂੰ ਨਹੀਂ ਕੁਛ ਨਹੀਂ ਪਤਾ ਵੀ ਕਿੱਥੋਂ ਇੱਟਾਂ ਸਾਡੇ ਪੈ ਰਹੀਆਂ ਨੇ, ਕਿੱਥੋਂ ਲੱਕੜਾਂ ਆ ਰਹੀਆਂ, ਸਾਡੇ ਸਿਰ ਪਾੜੇ ਪਏ ਨੇ ਮੁੰਡਿਆਂ ਦੇ, ਟਾਂਕੇ ਲੱਗੇ ਨੇ। ਉਸ ਤੋਂ ਬਾਅਦ ਸਾਰਿਆਂ ਦੇ ਕੜੇ ਦੇਖੋ ਨਿਸ਼ਾਨ ਬਣੇ ਨੇ, ਇਕੱਲੇ ਗੁੱਝੀਆਂ ਸੱਟਾਂ ਮਾਰੀਆਂ ਨੇ।
ਕਿੰਨੇ ਜ਼ਖਮੀ ਕਿੰਨੇ ਹੋਏ ਨੇ?
ਜ਼ਖਮੀ ਹੋਏ ਨੇ ਘੱਟੋ ਘੱਟ 8 ਤੋਂ 10 ਬੰਦੇ, ਇੱਕ ਜ਼ਿਆਦਾ ਸੀਰੀਅਸ ਆ।
ਉਹ ਕਿੰਨੇ ਜਣੇ ਸੀ ਸਰ?
ਉਹਨਾਂ ਦਾ ਅੰਤ ਹੀ ਨਹੀਂ ਸੀਗਾ ਜੀ ਉਹ। ਸਾਨੂੰ ਤਾਂ ਪਤਾ ਨਹੀਂ ਵੀ ਕਿੰਨੇ ਬੰਦੇ ਸੀਗੇ, ਕਿੱਥੋਂ ਨਿਕਲੇ, ਸਾਨੂੰ ਤਾਂ ਆ ਦੇਖ ਲਓ ਕੱਪੜੇ ਕਿਵੇਂ ਨਾਲੀਆਂ ਦੇ ਵਿੱਚ ਸਾਨੂੰ ਥੁੰਨ ਥੁੰਨ ਕੇ ਕੁੱਟਿਆ ਉਹਨਾਂ ਨੇ।
ਕੋਈ ਮੇਨ ਕਿਸੇ ਦਾ ਨਾਮ ਹੋਵੇ ਤੁਹਾਡੇ ਯਾਦ?
ਵਿਚੋਲਾ ਜੀ ਉਹਦਾ ਮੁੰਡਾ ਨਿਸ਼ੀ ਆ ਉਹਦਾ ਨਾਂ, ਉੱਥੇ
ਉਹ ਕਿੱਥੇ ਰਹਿਣ ਵਾਲਾ?
ਉਹ ਕਿੱਥੇ ਦਾ ਰਹਿਣ ਵਾਲਾ?
ਦਾ ਹੀ ਆ, ਉਹ ਪਿੰਡ ਦਾ, ਨਵੇਂ ਪਿੰਡ ਦਾ।
ਜਿਹੜੀ ਤੁਹਾਡੀ ਬਰਾਤ ਆਈ ਸੀ, ਕਿਹੜੇ ਪਿੰਡ ਤੋਂ ਆਈ ਸੀ?
ਬਸੀ ਤੋਂ ਆਈ ਸੀਗੀ ਜੀ, ਬਸੀ ਪਠਾਣਾ ਤੋਂ।
ਹੁਣ ਤੁਸੀਂ ਕੋਈ ਕੰਪਲੇਂਟ ਕੀਤੀ?
ਪਰੇਡ ਅਸੀਂ LMR ਕਟਾਈ ਜੀ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ, ਉਸ ਤੋਂ ਬਾਅਦ ਅਸੀਂ ਥਾਣਾ ਸਦਰ ਦੇ ਵਿੱਚ ਪਹੁੰਚੇ ਹਾਂ। ਉਹਦੇ ਹਿਸਾਬ ਨਾਲ ਗੱਲ ਨਹੀਂ, ਦੇਖੋ ਜੀ ਹੁਣ ਕੀ ਕਾਰਵਾਈ ਕਰਦੇ ਨੇ।
ਕੀ ਮੰਗ ਕਰਦੇ
ਮੰਨ ਲਓ ਸਾਨੂੰ ਇਹੀ ਜੇ ਦੇਖੋ ਜੀ ਕੁੜੀ ਵਾਲਿਆਂ ਦੀ ਤਰਫ ਤੋਂ ਵੀ ਇੰਨੇ ਹਮਲੇ ਹੋਣ ਲੱਗੇ, ਦੱਸੋ ਕਿੱਥੇ ਸੇਫ ਆ? ਕਿਤੇ ਸਾਰਾ ਕੁਝ ਫੈਸਲਾ ਕੁੜੀ ਵਾਲਿਆਂ ਦੇ ਹੱਕ 'ਚ ਹੀ ਹੋਊਗਾ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਕੁੜੀ ਵਾਲਿਆਂ ਦੀ ਅਸੀਂ ਕਹਿੰਦੇ ਵੀ ਹੁਣ ਵੀ ਕੋਈ ਗਲਤੀ ਨਹੀਂ ਗੀ, ਸਾਨੂੰ ਕੋਈ ਨਹੀਂ, ਸਾਨੂੰ ਉਹਨੇ ਗੁਆਂਢੀਆਂ ਤਾਂ ਕਰਿਆ, ਨਜਾਇਜ਼ ਤਾਂ ਕਰਿਆ। ਸਾਨੂੰ ਉਹਦਾ ਸਪਸ਼ਟੀਕਰਨ ਚਾਹੀਦਾ ਵੀ ਕਿਉਂ ਕੀਤਾ ਉਹਨਾਂ ਨੇ।
ਕੀ ਇੱਕ ਸਾਨੂੰ ਪਤਾ ਲੱਗਿਆ, ਜਾਣਕਾਰੀ ਮਿਲੀ ਆ ਵੀ ਜਿਹੜਾ ਮੁੰਡਾ ਵਿਆਹੁਣ ਆਇਆ ਸੀ ਉਹਦੇ ਵੀ ਸੱਟਾਂ ਸੁੱਟਾਂ ਮਾਰੀਆਂ ਨੇ।
ਨਹੀਂ, ਉਹਦੇ ਸੱਟਾਂ ਮਾਰੀ ਜੀ ਮੁੰਡੇ ਨੂੰ ਅਸੀਂ ਛੱਡਿਆ ਵੀ ਤੂੰ ਕੁੜੀ ਨੂੰ ਘਰ ਨੂੰ ਲੈ ਕੇ ਜਾ, ਪਰ ਕੁੜੀ ਵਾਲੇ ਅਸੀਂ ਫੇਰ ਵੀ ਸਤਿਕਾਰ ਕੀਤਾ। ਅਸੀਂ ਮੁੰਡੇ ਨੂੰ ਖੁਦ ਕਹਿ ਕੇ ਆਏ ਵੀ ਤੂੰ ਗੱਡੀ ਲੈ ਕੇ ਘਰ ਨੂੰ ਕੁੜੀ ਨੂੰ ਲੈ ਕੇ ਜਾ। ਅਸੀਂ ਕੁੜੀ ਉੱਥੇ ਜਿਹੜੇ ਪਿੱਛੇ ਰਿਸ਼ਤੇਦਾਰ ਉਹਨਾਂ ਨੂੰ ਕਿਹਾ ਵੀ ਤੁਸੀਂ ਕੁੜੀ ਲੈ ਕੇ ਉਹ ਚਲੇ ਗਏ ਜੀ।
ਕੁੜੀ ਵਿਦਾ ਕਰਤੀ ਉਹਨਾਂ ਨੇ?
ਕੁੜੀ ਵਿਦਾ ਕਰਤੀ।
ਕੁੜੀ ਵਿਦਾ ਕਰਤੀ।
ਹਾਂਜੀ।
ਬਸ ਗਵਾਂਢੀਆਂ ਨੇ ਖੁੰਦਕ ਸਾਨੂੰ, ਅਸੀਂ ਉਹਨਾਂ ਦੀ ਚਾਹੁੰਦੇ ਵੀ ਉਹਨਾਂ ਨੇ ਸਾਨੂੰ ਸਾਡੇ ਸਾਹਮਣੇ ਲਿਆ ਕੇ ਪੁੱਛਿਆ ਜਾਵੇ ਵੀ ਤੁਹਾਡੀ ਕੀ ਖੁੰਦਕ ਸੀ, ਸਾਡੇ ਨਾਲ ਕੀ ਖੁੰਦਕ ਸੀ। ਅਸੀਂ ਅੱਜ ਤੋਂ ਬਾਅਦ ਪਹਿਲਾਂ ਨੂੰ ਕਦੇ ਮਿਲੇ ਨਹੀਂ ਕਿ ਨਾ ਅਸੀਂ ਕਦੇ ਦੇਖਿਆ ਜੀ।
ਜਿਹੜਾ ਇਹ ਹਮਲਾ ਹੋਇਆ, ਜਿਹੜੇ ਕੁੜੀ ਦੇ ਮਾਂ ਪਿਓ ਨੇ ਜਾਂ ਭੈਣ ਭਰਾ ਨੇ, ਉਹਨਾਂ ਵੱਲੋਂ ਤਾਂ ਨਹੀਂ ਤੁਹਾਡੇ ਤੇ ਕੁਝ ਕੀਤਾ ਗਿਆ?
ਸਾਡੇ ਕਿਸੇ ਕੁੜੀ ਦੇ ਮਾਂ-ਬਾਪ ਨੇ ਜੀ, ਕਿਸੇ ਭੈਣ ਭਰਾ ਨੇ ਸਾਡੇ ਤੇ ਕੋਈ ਹਮਲਾ ਨਹੀਂ ਕੀਤਾ। ਸਾਡੇ ਵਿਚੋਲੇ ਨੇ ਤੇ ਉਹਨਾਂ ਦੇ ਬੁਲਾਏ ਹੋਏ ਬੰਦਿਆਂ ਨੇ ਤੇ ਗਵਾਂਢੀਆਂ ਨੇ ਸਾਡੇ ਤੇ ਹਮਲਾ ਕੀਤਾ।
ਹਰਪ੍ਰੀਤ ਸਿੰਘ ਜੀ।
ਕੀ ਹੋਇਆ ਸੀ ਸਰ ਅੱਜ ਜੀ ਲੜਾਈ ਹੋਈ ਆ ਰਾਮਗੜ੍ਹ ਪਿੰਡ ਦੇ ਵਿੱਚ ਬਰਾਤ?
ਵੀਰੇ ਯਾਰ, ਅਸੀਂ ਬਰਾਤ ਲੈ ਕੇ ਆਏ ਸੀ, ਮੈਂ ਭਾਣਜੇ ਦਾ ਵਿਆਹ ਸੀ ਤੇ ਜਿਹੜਾ ਮੁੰਡਾ ਵਿਚੋਲਾ ਸੀ ਆਸ਼ੀਸ਼, ਉਹ ਬੰਦਾ ਨਸ਼ਈ ਆ ਤੇ ਉਹਦੇ ਬੰਦੇ ਆਪਣੇ ਬੁਲਾਏ ਹੋਏ ਸੀ ਬਾਹਰ ਤੋਂ ਗੁੰਡੇ, ਉਹਨਾਂ ਨੇ ਸਾਡੇ ਨਾਲ ਬਦਤਮੀਜ਼ੀ ਕਰੀ ਆ ਬਹੁਤ ਜ਼ਿਆਦਾ। ਤੇ ਸਾਡੇ ਗੱਲ ਅਸੀਂ ਉਹਨਾਂ ਨਾਲ ਲੜਾਈ ਕਰਨੀ ਨਹੀਂ ਤੇ ਚਾਹੁੰਦੇ ਹੈਗੇ, ਕੁੜੀ ਵਾਲੇ ਵੀ ਬੰਦੇ ਗਰੀਬ ਆ, ਅਸੀਂ ਵੀ ਗਰੀਬ ਤੇ ਉਹਨਾਂ ਨੇ ਬਾਅਦ ਦੇ ਵਿੱਚ ਸਾਡੇ ਨਾਲ ਜਾਣੀ ਕਿ ਕੁੱਟਮਾਰ ਕੀਤੀ ਆ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ, ਡਗੇੜੀਆਂ ਪਿੰਡ ਜੀ, ਡਗੇੜੀਆਂ ਜੀ, ਹੰਸਾਲੀ ਸਾਹਿਬ।
ਇਹ ਕਿੱਥੇ ਪੈਂਦਾ? ਸਾਲੀ ਸਾਹਿਬ ਦੇ ਏਰੀਆ।
ਹਾਂਜੀ ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ।
ਕੀ ਤੁਸੀਂ ਕੀ ਮੰਗ ਕਰਦੇ ਹੋ ਆਪਣੀ?
ਮੰਗ ਅਸੀਂ ਇਹ ਕਰਦੇ ਆ ਵੀ ਜਿਹੜਾ ਵਿਚੋਲਾ ਜੀ ਉਹਦੇ ਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਹੈ ਤੁਸੀਂ ਦਿਖਾਈ ਆ?
ਪ੍ਰਸ਼ਾਸਨ, ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਜੀ, ਉਹ ਦੇਖਦੇ ਆ ਜੋ ਵੀ ਉਹ ਕਾਰਵਾਈ ਕਰਨਗੇ ਜੀ, ਸਾਨੂੰ ਉਹਨਾਂ ਦੇ ਕਹਿਣ ਤੇ ਜੋ ਵੀ ਕਰਨਗੇ ਜੀ, ਅਸੀਂ ਮਨਜ਼ੂਰ ਹੈ ਜੀ ਸਾਨੂੰ।
ਡੋਲੀ, ਠੀਕ ਹੈ ਜੀ। ਤੇ ਬਾਹਰ ਨਿਕਲੇ ਤਾਂ ਇਹ ਕੁਛ ਬੰਦੇ ਇਹਨਾਂ ਦੇ ਗੁਆਂਢ ਚੋਂ, ਲੜਕੀ ਦੇ ਗੁਆਂਢ ਦੇ ਵਿੱਚੋਂ ਉਹ ਇਹਨਾਂ ਦੇ ਹੱਥ ਪੈ ਗਏ ਜੋ ਬਰਾਤ ਵਾਲੇ ਸੀ, ਠੀਕ ਹੈ। ਉਹ ਛੋਟਾ ਬੱਚਾ ਮੇਰੇ ਹੱਥ ਸੀ, ਮੈਂ ਤਾਂ ਕਰਕੇ ਉਹ ਵੀ ਇਹਨਾਂ ਇੱਟਾਂ ਉੱਟਾਂ ਮਾਰ ਰਹੇ ਸੀ, ਡੰਡੇ ਮਾਰ ਰਹੇ ਸੀ, ਤਾਂ ਕਰਕੇ ਬੱਚੇ ਦੇ ਵੱਜਾ ਨਾ ਜਾਵੇ, ਤਾਂ ਕਰਕੇ ਮੈਂ ਪਿੱਛੇ ਹਟ ਗਿਆ ਥੋੜ੍ਹਾ, ਉੱਥੇ ਚਲਾ ਗਿਆ। ਫਿਰ ਇਹਨਾਂ ਦੇ ਨਾਲ ਕਿਸੇ ਦਾ ਸਿਰ ਪਾੜਦਾ, ਕਿਸੇ ਦੇ ਮੋਢੇ ਤੇ, ਕਿਸੇ ਦੇ ਇੱਥੇ ਟਾਂਕੇ ਲੱਗੇ, ਠੀਕ ਹੈ ਜੀ। ਤਾਂ ਕਾਫੀ ਇਹਨਾਂ ਦੀ ਕਟਾਈ ਕੀਤੀ ਫਿਰ ਇਹਨਾਂ ਨੇ। ਕੁਛ
ਤੁਹਾਨੂੰ ਕੀ ਲੱਗਦਾ ਵੀ ਕੁੜੀ ਵਾਲਿਆਂ ਵੱਲੋਂ ਇਦਾਂ ਦੇ ਬਰਾਤਾਂ ਦੇ ਉੱਤੇ ਹਮਲੇ ਹੁਣ ਕੀਤੇ ਜਾ ਰਹੇ ਨੇ ਜਿਹੜੇ ਕਿ
ਨਹੀਂ ਨਹੀਂ, ਕੁੜੀ ਵਾਲੇ, ਸੁਣੋ, ਮੈਂ ਕਹਿੰਦਾ ਵੀ ਜੋ ਲੜਕੀ ਦਾ ਬਾਪ ਹੈ, ਠੀਕ ਹੈ, ਉਹਦੇ ਵੱਲੋਂ ਕੋਈ ਕਸੂਰ ਨਹੀਂ, ਇਹਦੇ ਵਿਚੋਲੇ ਦੇ ਕਸੂਰ ਹੈ ਜਿਹੜਾ ਕਿ ਉਹਨੇ ਸਾਰਾ ਭੜਕਾਇਆ। ਉਹਨੇ ਹੋਰ ਬਾਹਰੋਂ ਵੀ ਬੰਦੇ ਬੁਲਾਏ, ਜਦ ਕਿ ਇਹ ਇੱਕ ਇੱਕ ਬੰਦੇ ਨੂੰ ਵੀ 6-6 ਬੰਦਿਆਂ ਨੇ ਫੜਿਆ ਸੀ, ਕੁੱਟ ਰਹੇ ਸੀ। ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਅੱਗੇ ਤੋਂ ਸੁਧਾਰ ਹੋਵੇ, ਇਸ ਤਰ੍ਹਾਂ ਦੀ ਗੱਲ ਨਾ ਹੋਵੇ।
ਉੱਥੇ ਜਿਹੜੇ ਬਰਾਤ ਕੁੜੀ ਵਾਲਿਆਂ ਦੇ ਵੱਲੋਂ ਜਿਹੜਾ ਵਿਚੋਲਾ ਸੀ, ਉਹਨਾਂ ਨੇ ਸਾਨੂੰ ਕੁੱਟਿਆ।
ਕੀ ਕਿਸ ਕਾਰਨ ਨੂੰ ਲੈ ਕੇ ਝਗੜਾ ਹੋਇਆ ਤੁਹਾਡਾ?
ਉਹ ਕਹਿੰਦਾ ਤੁਸੀਂ ਬਰਾਤ ਲੇਟ ਲੈ ਕੇ ਆਂਦੀ ਹੈ। ਬਸ ਇਹੀ ਕਾਰਨ ਦਾ ਮੈਨੂੰ ਪਤਾ ਹੈ ਵੀ ਹੋਰ ਸਾਨੂੰ ਤਾਂ ਪਤਾ ਨਹੀਂ, ਬਸ ਸਾਨੂੰ ਤਾਂ ਉਹ ਕੁੱਟਣੇ ਪੈ ਗਏ।
ਬੰਦੇ ਕਿੱਥੇ ਨਿਕਲੇ ਸਾਨੂੰ ਨਹੀਂ ਪਤਾ ਕਿਵੇਂ ਨਿਕਲੇ ਆਏ।
ਕਿੰਨੇ ਜਣੇ ਜ਼ਖਮੀ ਹੋਏ ਨੇ ਉੱਥੇ ਇਸ ਟਾਈਮ?
ਬਈ ਸਾਰੇ ਤਾਂ ਸਾਰੇ ਬੰਦੇ ਦੇ ਸੱਟਾਂ ਲੱਗੀਆਂ ਹੋਈਆਂ,
ਨਹੀਂ, ਕਾਹਦਾ ਮਾਰਿਆ ਜੀ ਤੁਹਾਨੂੰ ਉਹਨਾਂ ਨੇ?
ਬਾਕੀ ਸਾਡੇ ਇੱਟਾਂ ਵੀ ਮਾਰੀਆਂ ਉਹਨਾਂ ਨੇ, ਕੜੇ ਕੱਢ ਕੇ ਕੜੇ ਬਸ।
ਇੱਟਾਂ, ਕੜੇ, ਡੰਡੇ, ਆ ਕੜੇ ਤੁਹਾਨੂੰ ਦਿਖਾ ਰਿਹਾ ਮੁੰਡਿਆਂ ਦੇ ਮੋਢਿਆਂ ਤੇ ਲੱਗਿਆ। ਉਹ ਸੰਜੂ ਦਿਖਾ, ਉਹਨੂੰ ਦੇਖੋ, ਉਹ ਖੜਾ ਮੁੰਡਾ।
ਕੀ ਮੰਗ ਕਰਦੇ ਹੋ ਸਰ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਬੰਦੇ ਨੂੰ ਸੁਧਾਰੇ, ਜਦੋਂ ਬਰਾਤ ਕਿਸੇ ਪਿੰਡ 'ਚ ਆਉਂਦੀ ਹੈ, ਉਹਦਾ ਇੱਜ਼ਤ ਮਾਨ ਹੋਣਾ ਚਾਹੀਦਾ, ਕਟਾਈ ਕਰਨੀ ਚਾਹੀਦੀ ਹੈ। ਇਹ ਕੋਈ ਨਾ, ਠੀਕ ਹੈ, ਇਹ ਹੈ ਜੀ।
ਕੋਈ ਪੰਚ ਨਹੀਂ ਆਇਆ ਉੱਥੇ, ਕੋਈ ਸਰਪੰਚ ਨਹੀਂ ਆਇਆ ਮੌਕੇ ਤੇ।
ਸਰ, ਮੇਨ ਲੜਾਈ ਦਾ ਕਾਰਨ ਮੇਨ ਕੀ ਹੈ, ਕੀ ਸੀ ਵੈਸੇ? ਜਿਹੜੇ ਲੜੇ ਆ ਤੁਹਾਡੇ ਨਾਲ, ਉੱਥੇ ਹਮਲਾ ਕੀਤਾ ਤੁਹਾਡੇ ਤੇ, ਕੀ ਕਾਰਨ ਕੀ ਸੀ ਉਹਦਾ?
ਸਾਨੂੰ ਕੀ ਪਤਾ ਕੀ ਕਰਨਾ।
ਬਸ ਸਾਨੂੰ ਤਾਂ ਕਾਰਨ ਦਾ ਪਤਾ ਨਹੀਂ ਵੀ ਕਾਹਤੋਂ ਉਹਨਾਂ ਨੇ ਮਾਰਿਆ, ਕਿਆ ਰੰਜਿਸ਼ ਹੈ ਸਾਨੂੰ।
ਇਹ ਇੱਕ ਆਪਣੇ ਬਰਾਤ ਆਈ ਸੀ ਬਸੀ ਪਠਾਣਾ ਤੋਂ, ਜਿਹੜੀ ਉਹਨਾਂ ਨੇ ਕੰਪਲੇਂਟ ਕਰੀ ਹੈ ਅਤੇ ਅਸੀਂ ਹੁਣ ਉਹਦਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਆਪਣੇ ਕਾਰਵਾਈ ਹੋਊਗੀ, ਉਹ ਕਰਾਂਗੇ ਉਹਦੇ ਮੁਤਾਬਕ।
ਕਿੰਨੇ ਬੰਦਿਆਂ ਦੇ ਨਾਮ ਦਿੱਤੇ ਨੇ ਇਹਨਾਂ ਨੇ?
13-14 ਬੰਦਿਆਂ ਨੇ ਦਿੱਤੇ ਨੇ।
ਅੱਛਾ
ਕਿਸ ਗੱਲ ਨੂੰ ਲੈ ਕੇ ਝਗੜਾ ਦੱਸਿਆ ਜੀ ਇਹਨਾਂ ਨੇ?
ਉਹ ਇਹ ਕਹਿ ਰਹੇ ਨੇ, ਕਹਿੰਦੇ ਵੀ ਅੱਧਾ ਘੰਟਾ ਵੀ ਲੇਟ ਕਿਉਂ ਆਏ ਹੋ, ਇਸ ਕਰਕੇ ਇਹਨਾਂ ਦਾ ਆਪਸ ਵਿੱਚ ਝਗੜਾ ਹੋ ਗਿਆ।
ਸਰ, ਕੀ ਕਾਰਵਾਈ ਹੋਊਗੀ ਜੇ ਕੋਈ ਸਾਹਮਣੇ ਆਉਂਦੀ ਕੋਈ ਗੱਲ?
ਕਾਰਵਾਈ ਦੇਖਦੇ ਹਾਂ, ਲੜਾਈ ਦਾ ਪਰਚਾ ਦੇਵਾਂਗੇ, ਝਗੜੇ ਦਾ, ਕੁੱਟਮਾਰ ਕਰਨ ਦਾ।
ਖੰਨਾ ਤੋਂ ਸੰਜੇ ਸੈਣੀ ਦੀ ਰਿਪੋਰਟ।